ਵੀ ਮੈਂ ਮੁਰਗੀ ਤੋਂ ਲੈ ਕੇ ਬੱਕਰੀ ਤੱਕ ਦਾ ਮੁਆਵਜ਼ਾ ਦਊਂਗਾ। ਤਿੰਨ ਸਾਲ ਪੂਰੇ ਹੋਣ ਤੱਕ ਹੁਣ ਤੱਕ ਕਿਸੇ ਵੀ ਵੀਰ ਨੂੰ ਬੱਕਰੀ ਪਾਲਕ ਦਾ ਕੋਈ ਮੁਆਵਜ਼ਾ ਨਹੀਂ।
ਕੋਈ ਨੁਕਸਾਨ?
ਬੰਦੇ ਹਾਂ ਬੱਕਰੀ ਪਾਲਕ, ਅਸੀਂ ਬਹੁਤ ਗਰੀਬ ਬੰਦੇ ਹਾਂ, ਸਾਡੇ ਲਵੇ ਕੋਈ ਹੋਰ ਕੋਈ ਸਾਧਨ ਨਹੀਂ ਹੈਗਾ ਕਮਾਈ ਦਾ, ਇਹਨਾਂ ਦੇ ਸਿਰ 'ਤੇ ਅਸੀਂ ਪਰਿਵਾਰ ਪਾਲਦੇ ਹਾਂ।
ਜਿਹੜੀ ਬੱਕਰੀ ਆ, ਇਹ ਗਰੀਬ ਦੀ ਗਊ ਆ। ਇਹ ਧੰਦਾ ਬਾਈ ਸਾਤੋਂ ਨਾ ਖੋਹਿਆ ਜਾਵੇ। ਇਹ ਜਿਵੇਂ ਸਾਡੀਆਂ ਮੰਡੀਆਂ ਲੱਗਦੀਆਂ ਤੀਆਂ, ਸਾਨੂੰ ਬਹੁਤ ਚੰਗਾ ਸੀ, ਕਿਉਂ ਹਰ ਇੱਕ ਗਰੀਬ ਨੂੰ ਪਲੇਟਫਾਰਮ ਮਿਲਿਆ ਸੀ ਮੰਡੀਆਂ ਦੇ ਵਿੱਚ। ਬੱਕਰੀ ਬਾਈ ਦੂਰੋਂ ਦੇਸਾਂ ਵਿਦੇਸ਼ਾਂ ਤੋਂ, ਫੋਰਨ ਕੰਟਰੀਆਂ 'ਚ ਵੀ ਮੰਡੀਆਂ ਤੋਂ ਬੱਕਰੀ ਪਹੁੰਚਾਤੀ। ਇਹ ਅਸੀਂ ਹਰੇਕ ਜੇ ਉਰੇ ਨਹੀਂ ਸਾਨੂੰ ਕੋਈ ਧੰਦਾ ਹੋਊਗਾ, ਫਿਰ ਬਾਈ ਅਸੀਂ ਬਾਹਰ ਨੂੰ ਤਾਂ ਭੱਜਾਂਗੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ।
ਮਤਲਬ ਇਹ ਜਿਹੜੇ ਬੱਕਰੀ ਪਾਲਕ ਨੇ, ਇਹ ਸਾਡੇ ਸਮਾਜ ਦੇ ਜਿਹੜੇ ਸਮਾਜ ਦੀ ਪੌੜੀ ਆ ਜਿਹੜੀ, ਉਸ ਦੇ ਹੇਠਲੇ ਡੰਡੇ ਦੇ ਲੋਕ ਨੇ।
ਪਾਲਕ ਨੇ।
ਜਿਹੜੀ ਨੇੜੇ ਡਿਸਪੈਂਸਰੀ ਹੈ, ਉਹਦੇ ਨਾਲ ਜੋੜ ਕੇ ਉਹਨਾਂ ਦੇ ਲਈ ਫ੍ਰੀ ਦਵਾਈਆਂ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਵੇ। ਮਤਲਬ
ਜਦੋਂ ਇਹ ਕਹਿਣਗੇ। ਤੇ ਵੀਰ ਜੀ, ਅੱਜ ਇਹ ਕੀ ਮਕਸਦ ਹੈ ਇੱਥੇ ਇਕੱਠੇ ਹੋਣ ਦਾ ਔਰ ਕੀ ਸਮੱਸਿਆਵਾਂ ਨੇ?
ਵੀਰ ਜੀ, ਇਹ ਸਾਡੀਆਂ ਸਮੱਸਿਆ ਨੇ ਜੋ ਅਸੀਂ ਬੱਕਰੀ ਪਾਲਕ ਦਾ ਧੰਦਾ ਕਰਦੇ ਹਾਂ। ਹਾਂਜੀ, ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਜੋ ਪੰਜਾਬ ਸਰਕਾਰ ਨੇ ਮੰਗ ਰੱਖੀ ਸੀ ਵੀ ਮੈਂ ਮੁਰਗੀ ਤੋਂ ਲੈ ਕੇ ਬੱਕਰੀ ਤੱਕ ਦਾ ਮੁਆਵਜ਼ਾ ਦਊਂਗਾ, ਤਿੰਨ ਸਾਲ ਪੂਰੇ ਹੋਣ ਤੱਕ ਹੁਣ ਤੱਕ ਕਿਸੇ ਵੀ ਵੀਰ ਨੂੰ ਬੱਕਰੀ ਪਾਲਕ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ।
ਕੋਈ ਨੁਕਸਾਨ ਹੋਇਆ?
ਨੁਕਸਾਨ ਸਾਡੇ ਰਾਜੂ ਵੀਰ ਦਿੜਬੇ ਤੋਂ, ਉਹਨਾਂ ਦੀਆਂ ਉੱਨੀ ਭੇਡਾਂ ਮਰੀਆਂ ਨੇ ਅਤੇ ਬਾਰਾਂ ਸਾਡੇ ਨੇੜੇ ਪਿੰਡਾਂ ਨਾਭੇ ਦੇ ਅਤੇ ਉੱਥੇ ਰੁਲਦੂ ਦੀ ਰੁਲਦੂ ਬਨੇਰਾ ਜੀ, ਉਹਨਾਂ ਦੀਆਂ ਮਰੀਆਂ ਨੇ ਜੀ। ਪੰਜਾਬ ਸਰਕਾਰ ਜਿਵੇਂ ਕੋਈ ਅਸੀਂ ਬੱਕਰੀ ਪਾਲਕ ਧੰਦਾ ਆਪਦੇ ਕਹਿੰਦੇ ਸੀਗੇ ਵੀ ਧੰਦੇ ਚਲਾਓ ਅਤੇ ਬਾਹਰ ਨਾ ਜਾਓ, ਮਾਸਟਰ ਜੀ ਨੇ ਤੁੰਗਾਂ ਵਾਲੀ ਮੰਡੀ ਰੱਖੀ ਹੋਈ ਸੀ, ਉਹ ਪੰਜਾਬ ਸਰਕਾਰ ਨੇ ਬੰਦ ਕਰਾਤੀ। ਪੰਜਾਬ ਸਰਕਾਰ ਹੁਣ ਸਾਡੇ ਧੰਦੇ ਬੰਦ ਕਰਾਉਣ 'ਤੇ ਤੁਲੀ ਹੋਈ ਆ। ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ, ਜਿਵੇਂ ਨਾਭੇ ਵੀ ਪਸ਼ੂਆਂ ਦੀ ਮੰਡੀ ਆ, ਸਾਡੀ ਮਹੀਨੇ ਦੇ ਵਿੱਚ ਇੱਕ ਵਾਰ ਸਰਕਾਰੀ ਮੰਡੀ ਲਵਾਈ ਜਾਵੇ। ਸਰਕਾਰੀ ਡਿਸਪੈਂਸਰੀਆਂ ਦੇ ਵਿੱਚ ਸਾਨੂੰ ਜਿਵੇਂ ਬੱਕਰੀਆਂ ਨੂੰ ਕੋਈ ਬਿਮਾਰੀ ਪੈਂਦੀ ਆ, ਉਹਨਾਂ ਦੀ ਦਵਾਈ ਦਵਾਈ ਜਾਵੇ, ਸਾਨੂੰ ਬੱਕਰੀਆਂ ਦਾ ਮੁਆਵਜ਼ਾ ਮਿਲੇ, ਸਾਡਾ ਬੱਕਰੀਆਂ ਦਾ ਮੁਫਤ ਬੀਮਾ ਕੀਤਾ ਜਾਵੇ, ਕਿਉਂਕਿ ਜੋ ਅਸੀਂ ਬੰਦੇ ਹਾਂ ਬੱਕਰੀ ਪਾਲਕ, ਉਹ ਅਸੀਂ ਬਹੁਤ ਗਰੀਬ ਬੰਦੇ ਹਾਂ, ਸਾਡੇ ਲਵੇ ਕੋਈ ਹੋਰ ਕੋਈ ਸਾਧਨ ਨਹੀਂ ਹੈਗਾ ਕਮਾਈ ਦਾ, ਇਹਨਾਂ ਦੇ ਸਿਰ 'ਤੇ ਅਸੀਂ ਪਰਿਵਾਰ ਪਾਲਦੇ ਹਾਂ।
ਇਸ ਤੋਂ ਇਲਾਵਾ ਜਿਹੜੀਆਂ ਮੰਗ- ਹਾਂਜੀ ਵੀਰ ਜੀ, ਇਸ ਤੋਂ ਬਾ- ਇਲਾਵਾ ਕੀ ਸਮੱਸਿਆ ਬਣੀ ਤੁਹਾਨੂੰ?
ਸਮੱਸਿਆ ਬਾਈ ਪਹਿਲਾਂ ਤਾਂ ਸਾਰੇ ਜਿੰਨੇ ਵੀ ਮੇਰੇ ਵੀਰ ਇਹ ਚੈਨਲ ਨਾਲ ਜੁੜੇ ਨੇ, ਦੇਸਾਂ ਵਿਦੇਸ਼ਾਂ ਤੱਕ ਆਵਾਜ਼ ਪਹੁੰਚਦੀ ਆ, ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਨੇ, ਸਮੱਸਿਆ ਇਹ ਨੇ ਬਾਈ, ਇਹ ਬੱਕਰੀ ਆ ਜਿਹੜੀ ਗਰੀਬ ਦੀ ਗਊ ਆ। ਇਹ ਸਾਨੂੰ ਆਪਾਂ ਸਰਕਾਰਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਹੜੀ ਬੱਕਰੀ ਆ, ਇਹ ਗਰੀਬ ਦੀ ਗਊ ਆ। ਇਹ ਧੰਦਾ ਬਾਈ ਸਾਤੋਂ ਨਾ ਖੋਹਿਆ ਜਾਵੇ। ਇਹ ਜਿਵੇਂ ਸਾਡੀਆਂ ਮੰਡੀਆਂ ਲੱਗਦੀਆਂ ਤੀਆਂ, ਸਾਨੂੰ ਬਹੁਤ ਚੰਗਾ ਸੀ, ਕਿਉਂ ਹਰ ਇੱਕ ਗਰੀਬ ਨੂੰ ਪਲੇਟਫਾਰਮ ਮਿਲਿਆ ਸੀ ਮੰਡੀਆਂ ਤੋਂ। ਮੰਡੀਆਂ ਦੇ ਵਿੱਚ ਬੱਕਰੀ ਬਾਈ ਦੂਰੋਂ ਦੇਸਾਂ ਵਿਦੇਸ਼ਾਂ ਤੋਂ, ਫੋਰਨ ਕੰਟਰੀਆਂ 'ਚ ਵੀ ਮੰਡੀਆਂ ਤੋਂ ਬੱਕਰੀ ਪਹੁੰਚਾਤੀ। ਇਹ ਅਸੀਂ ਹਰੇਕ ਚੈਨਲ ਦੇ ਮਾਧਿਅਮ ਰਾਹੀਂ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਰਕਾਰਾਂ ਨੂੰ ਦੇਖ, ਜੇ ਤਾਂ ਸਰਕਾਰਾਂ ਚਾਹੁੰਦੀਆਂ ਨੇ ਵੀ ਬਾਹਰ ਨਾ ਜਾਓ, ਬਾਹਰ ਨਾ ਜਾਣ ਦੇ ਕਾਰਨ ਕੀ ਨੇ? ਜੇ ਉਰੇ ਨਹੀਂ ਸਾਨੂੰ ਕੋਈ ਧੰਦਾ ਹੋਊਗਾ, ਫਿਰ ਬਾਈ ਅਸੀਂ ਬਾਹਰ ਨੂੰ ਤਾਂ ਭੱਜਾਂਗੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ। ਉਸ ਤੋਂ ਪਹਿਲਾਂ ਪਿੱਛੇ ਜੇ ਕੀ ਹੋਇਆ, ਅਮਰੀਕਾ 'ਚੋਂ ਡਿਪੋਰਟ ਕਰੇ ਨੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ। ਕਈਆਂ ਨੇ ਕੋਈ ਪਾਈਜਨ ਪੀ ਲਈ, ਕੋਈ ਫਾਹਾ ਲੈ ਗਿਆ, ਕੋਈ ਕੁਛ ਹੋ ਗਿਆ। ਹੁਣ ਜਿਹੜਾ ਇਹ ਧੰਦਾ ਜੀ, ਗਰੀਬ ਦਾ ਧੰਦਾ ਜਿਹੜੀ ਬੱਕਰੀ ਆ, ਅਸੀਂ ਸਰਕਾਰ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜਾ ਸਾਡਾ ਧੰਦਾ ਸਾਡੀ ਬੱਕਰੀ ਆ, ਜਿਵੇਂ ਮੰਡੀਆਂ ਲੱਗਦੀਆਂ ਨੇ, ਦੇਖੋ ਤੁੰਗ ਵਾਲੀ ਮੰਡੀ ਹੋ ਗਈ ਜੀ, ਮੁੱਲਾਪੁਰ ਮੰਡੀ ਹੋ ਗਈ, ਧਨੌਲੇ ਮੰਡੀ ਹੋ ਗਈ, ਸਹੌਲੀ ਮੰਡੀ ਲੱਗਦੀ ਆ। ਇਹ ਜਿਵੇਂ ਵੀ ਮੰਡੀਆਂ ਲੱਗਦੀਆਂ ਨੇ, ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਸਾਡਾ ਸਾਥ ਦਿਓ ਵੱਧ ਤੋਂ ਵੱਧ। ਸਾਨੂੰ
ਹੋਰ ਹੋਰ ਕੀ ਮੰਗਾਂ ਨੇ? ਇੱਕ ਤਾਂ ਮੰਡੀਆਂ ਦੀ ਮੰਗ ਹੋ ਗਈ ਵੱਡੀ।
ਮੰਗਾਂ ਇਹ ਨੇ ਜੀ, ਜਿਵੇਂ ਸਾਡੀਆਂ ਹੁਣ ਬੱਕਰੀਆਂ ਬਾਹਰ ਚਰਦੀਆਂ ਨੇ ਜੀ, ਇਹਦਾ ਨਾ ਤਾਂ ਕੋਈ ਬੀਮਾ ਜੀ, ਜਦੋਂ ਕੋਈ ਵੀ ਬੱਕਰੀ ਮਰ ਜਾਂਦੀ ਆ ਨਾ ਸਾਨੂੰ ਕੋਈ ਮੁਆਵਜ਼ਾ ਮਿਲਦਾ। ਸਾਨੂੰ ਕੀ ਕਰਨਾ ਪੈਂਦਾ? ਸਾਨੂੰ ਜਦੋਂ ਮਰ ਜਾਂਦੀ ਆ ਇਹ ਦੱਬਣੀਆਂ ਪੈਂਦੀਆਂ ਨੇ, ਹੋਰ ਇਹਦਾ ਕੁਛ ਨਹੀਂ। ਅਸੀਂ ਸਰਕਾਰ ਦੇ ਇਹੀ ਬੇਨਤੀ ਕਰਨਾ ਚਾਹੁੰਦੇ ਆ, ਸਾਡੀਆਂ ਬੱਕਰੀਆਂ ਨੇ ਜਿਹੜੀਆਂ, ਇਹਨਾਂ ਦਾ ਬੀਮਾ ਕਰਿਆ ਜਾਵੇ, ਇਹਦਾ ਸਾਨੂੰ ਮੁਆਵਜ਼ਾ ਮਿਲੇ। ਸਾਡੀਆਂ ਮੰਡੀਆਂ ਲੱਗਦੀਆਂ ਨੇ ਜਿਹੜੀਆਂ ਲੱਗਦੀਆਂ ਰਹਿਣ। ਇਹ ਜਦੋਂ ਬੱਕਰੀ ਮਰੇ ਗਈ ਜੀ, ਫਿਰ ਕਹਿੰਦੇ ਨਹੀਂ ਬੱਕਰੀ ਮਰਨ ਗਈ ਚਰਨ ਗਈ, ਇੱਕੋ ਹੀ ਗੱਲ ਆ ਜੀ। ਬੱਕਰੀ ਮਰ ਜਾਂਦੀ ਆ, ਪਾਲੀ ਕੀ ਕਰਦਾ? ਟੋਆ ਪੱਟਦਾ ਤੇ ਦੱਬ ਦਿੰਦਾ। ਤੇ ਜਦੋਂ ਇਹਦਾ ਮੁਆਵਜ਼ਾ ਮਿਲੂਗਾ, ਬੀਮੇ ਹੋਣਗੇ। ਇਹ ਜਿਵੇਂ ਜਿਵੇਂ ਹੁਣ ਮੰਡੀਆਂ ਲੱਗਦੀਆਂ ਨੇ, ਇਹ ਮੰਡੀਆਂ ਜਿਵੇਂ ਹੁਣ ਨਾਭੇ ਮੰਡੀ ਵੀਰ ਨੇ ਕਿਹਾ ਵੀ ਪਸ਼ੂਆਂ ਦੀ ਮੰਡੀ ਲੱਗਦੀ ਆ ਇੱਕ ਵਾਰੀ ਮਹੀਨੇ 'ਚ, ਇਹ ਮੰਡੀ ਸਰਕਾਰ ਨੂੰ ਆਪਾਂ ਅਪੀਲ ਕਰਦੇ ਹਾਂ ਵੀ ਇਹਨੂੰ ਦੁਬਾਰਾ ਮੰਡੀ ਚਾਲੂ ਕਰੀ ਜਾਵੇ ਜੀ।
ਇਹਨਾਂ ਦੀਆਂ ਸਮੱਸਿਆਵਾਂ ਬਹੁਤ ਨੇ ਜੀ। ਆਪਾਂ ਫੇਸਬੁੱਕ ਤੇ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹਾਂ ਕਿ ਅੱਜ ਕੱਲ੍ਹ ਔਰਤਾਂ ਵੀ ਬੱਕਰੀਆਂ ਪਾਲਣ ਦੇ ਧੰਦੇ ਕਰ ਰਹੀਆਂ ਨੇ, ਮਤਲਬ ਬੱਕਰੀ ਪਾਲ ਰਹੀਆਂ ਨੇ। ਉਹ ਆਰਥਿਕ ਹਾਲਤ ਨੂੰ ਆਪਦੀ ਨੂੰ ਸੁਧਾਰਨ ਵਾਸਤੇ ਬੱਕਰੀ ਪਾਲਣ ਵਾਲੇ ਧੰਦੇ ਪਾਸੇ ਮੁੜੀਆਂ ਨੇ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਸਾਡੇ ਕੋਲੇ ਰੁਜ਼ਗਾਰ ਨਹੀਂ, ਆਪਦੇ ਸਵੈ ਰੁਜ਼ਗਾਰ ਦੇ ਜਿਹੜੇ ਧੰਦੇ ਨੇ ਉਹ ਅਪਣਾਓ। ਜੇ ਇਹਨਾਂ ਨੇ ਸਵ- ਸਵੈ ਰੁਜ਼ਗਾਰ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਸਰਕਾਰ ਦਾ ਫਰਜ਼ ਬਣਦਾ ਇਸ ਨੂੰ ਉਤਸ਼ਾਹਤ ਕਰੇ, ਇਹਦੇ ਵੱਲ ਧਿਆਨ ਦੇਵੇ। ਜਿਵੇਂ ਬਹੁਤ ਸਾਰੀਆਂ ਸਮੱਸਿਆਵਾਂ ਇਹਨਾਂ ਬੱਕਰੀ ਪਾਲਕ ਸਾਥੀਆਂ ਨੇ ਦੱਸੀਆਂ ਨੇਗੀਆਂ, ਬਿਲਕੁਲ ਠੀਕ ਹੈ। ਜਦੋਂ ਸੜਕ ਤੇ ਇਹ ਆਪਦਾ ਇੱਜੜ ਲੈ ਕੇ ਜਾਂਦੇ ਨੇ, ਬਹੁਤ ਸਾਰੀਆਂ ਬੱਕਰੀਆਂ ਟਰੱਕ ਰਾਹੀਂ, ਟਰਾਲੀ ਦੇ ਰਾਹੀਂ ਮਰ ਜਾਂਦੀਆਂ ਨੇ, ਐਕਸੀਡੈਂਟ ਹੋ ਜਾਂਦੀਆਂ ਨੇ, ਬਹੁਤ ਵੱਡਾ ਇਹਨਾਂ ਨੂੰ ਨੁਕਸਾਨ ਦਾ ਮਤਲਬ ਸਾਹਮਣਾ ਕਰਨਾ ਪੈਂਦਾ, ਨੁਕਸਾਨ ਝੱਲਣਾ ਪੈਂਦਾ। ਬਹੁਤ ਵਾਰੀ ਬੱਕਰੀ ਚਾਰਨ ਗਏ ਗਈਆਂ ਬੱਕਰੀਆਂ ਕਿਸੇ ਥਾਂ ਤੇ ਜ਼ਹਿਰੀਲਾ ਪਾਣੀ ਪੀ ਜਾਂਦੀਆਂ ਨੇ ਜਾਂ ਜ਼ਹਿਰੀਲਾ ਚਾਰਾ ਚਰ ਲੈਂਦੀਆਂ ਨੇ, ਕਿਉਂਕਿ ਆਹ ਹੁਣ ਝੋਨਾ ਜਦੋਂ ਲੱਗ ਜਾਣਾ, ਹਰ ਸੜਕ ਦੇ ਉੱਤੇ, ਹਰ ਥਾਂ ਦੇ ਉੱਤੇ ਸਪਰੇਅ ਦਾ ਇਸਤੇਮਾਲ ਹੋਣਾ। ਉਹ ਜਦੋਂ ਸਪਰੇਅ ਦਾ ਇਸਤੇਮਾਲ ਹੁੰਦਾ, ਇਹ ਬੱਕਰੀ ਪਾਲਕਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਮਤਲਬ ਇਹ ਜਿਹੜੇ ਬੱਕਰੀ ਪਾਲਕ ਨੇ, ਇਹ ਸਾਡੇ ਸਮਾਜ ਦੇ ਜਿਹੜੇ ਸਮਾਜ ਦੀ ਪੌੜੀ ਆ ਜਿਹੜੀ, ਉਸ ਦੇ ਹੇਠਲੇ ਡੰਡੇ ਦੇ ਲੋਕ ਨੇ। ਮਤਲਬ ਮੈਂ ਕਹਿ ਸਕਦਾ ਕਿ ਸਭ ਤੋਂ ਗਰੀਬ ਲੋਕ ਨੇ ਜਿਹੜਾ ਇਹ ਧੰਦਾ ਕਰਦੇ ਨੇ। ਜਦੋਂ ਇਹਨਾਂ ਦਾ ਨੁਕਸਾਨ ਹੋ ਜਾਂਦਾ, ਪੂਰੇ ਦਾ ਪੂਰਾ ਇੱਜੜ ਖਤਮ ਹੋ ਜਾਂਦਾ, ਫਿਰ ਇਹਨਾਂ ਦੇ ਲਈ ਦੁਬਾਰਾ ਉੱਠ ਖੜਾ ਹੋਣਾ ਬਹੁਤ ਔਖਾ ਹੁੰਦਾ। ਜਿਵੇਂ ਇਹਨਾਂ ਨੇ ਬੀਮਾ ਪਾਲਿਸੀ ਦੀ ਗੱਲ ਕੀਤੀ ਆ, ਜੇ ਸਰਕਾਰੀ ਤੌਰ ਤੇ ਸਰਕਾਰ ਫ੍ਰੀ ਬੀਮੇ ਕਰ ਦੇਵੇ ਤੇ ਬੀਮੇ ਦੇ ਮੁਤਾਬਕ ਇਹਨਾਂ ਨੂੰ ਇਹਨਾਂ ਦਾ ਮੁਆਵਜ਼ਾ ਮਿਲ ਜੇ, ਇਹ ਦੁਬਾਰੇ ਧੰਦਾ ਕਰਨ ਜੋਗੇ ਰਹਿ ਜਾਂਦੇ ਨੇ। ਜਿਵੇਂ ਪੰਜਾਬ ਦੇ ਵਿੱਚ
ਇਹ ਕਹਿੰਦੇ ਨੇ ਵੀ ਉੱਥੇ ਜਦੋਂ ਜਾਂਦੇ ਨੇ ਦਵਾਈ ਵਗੈਰਾ ਵੀ ਨਹੀਂ ਮਿਲਦੀ ਹੈਗੀ।
ਬਿਲਕੁਲ ਜੀ, ਇਹ ਸੱਚ ਹੈਗੀ। ਜੇ ਇੱਕ ਬੱਕਰੀ ਦਾ ਇਲਾਜ ਕਰਾਉਣਾ ਹੋਵੇ, ਇੱਕ ਬੱਕਰੀ ਬਿਮਾਰ ਹੋ ਜੇ, ਕਿਉਂਕਿ ਇਹ ਸਮੂਹ 'ਚ ਰਹਿੰਦੀਆਂ ਨੇ ਬੱਕਰੀਆਂ, ਇਕੱਠ 'ਚ ਰਹਿੰਦੀਆਂ ਨੇ, ਤਾਂ ਦੂਜੀਆਂ ਬੱਕਰੀਆਂ ਨੂੰ ਵੀ ਲਾਗ ਲੱਗ ਕੇ ਬੜੀ ਵੱਡੀ ਬਿਮਾਰੀ ਇਹਨਾਂ ਬੱਕਰੀਆਂ ਨੂੰ ਲੱਗ ਜਾਂਦੀ ਹੈ। ਤੇ ਦਵਾਈਆਂ ਜਿਹੜੀਆਂ ਨੇ ਉਹ ਇੰਨੀਆਂ ਮਹਿੰਗੀਆਂ ਨੇ, ਕਿਉਂਕਿ ਇਹ ਇੱਕ ਯਕਦਮ ਦਵਾਈ ਖਰੀਦ ਨਹੀਂ ਸਕਦੇ। ਸਾਡੀ ਮੰਗ ਇਹ ਆ ਕਿ ਜਿਹੜੀਆਂ ਨੇੜਲੀਆਂ ਡਿਸਪੈਂਸਰੀਆਂ ਨੇ, ਜਿਹੜੇ ਜਿਹੜੇ ਪਿੰਡਾਂ ਦੇ ਬੱਕਰੀ ਪਾਲਕ ਨੇ, ਜਿਹੜੀ ਨੇੜੇ ਡਿਸਪੈਂਸਰੀ ਹੈ ਉਹਦੇ ਨਾਲ ਜੋੜ ਕੇ ਉਹਨਾਂ ਦੇ ਲਈ ਫ੍ਰੀ ਦਵਾਈਆਂ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਵੇ। ਮਤਲਬ ਬੱਕਰੀ ਪਾਲਕਾਂ ਦੇ ਲਈ ਫ੍ਰੀ ਇਲਾਜ ਜਿਹੜਾ ਇਹਨਾਂ ਦੇ ਪਸ਼ੂਆਂ ਦਾ ਉਹ ਹੋਣਾ ਚਾਹੀਦਾ। ਜਿਹੜੀ ਮੰਡੀਆਂ ਦੀ ਗੱਲ ਹੈ, ਜਿਵੇਂ ਪਸ਼ੂਆਂ ਦੀਆਂ ਦੂਜਿਆਂ ਪਸ਼ੂਆਂ ਦੀਆਂ ਮੰਡੀਆਂ ਲੱਗਦੀਆਂ ਨੇ, ਜਿਹਦੇ 'ਚ ਗਾਵਾਂ ਮੱਝਾਂ ਨੇ, ਉੱਥੇ ਹਰ ਕਿਸਮ ਦੀ ਸਰਕਾਰੀ ਸਹੂਲਤ।